ਹੈਲੋ ਦੋਸਤੋ, ਅੱਜ ਦੇ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅਸੀਂ ਲੈ ਲਈ ਆ ਗੱਡੀ ਨਵੀਂ, ਮੈਂ ਤਾਂ ਝਿੰਦੂ ਨੇ। ਸਾਨੂੰ ਵਧਾਈਆਂ ਦੋ। ਹੌਲੀ ਓਏ ਭਾਈ, ਜੇ ਕਿਸੇ ਨੇ ਗੇੜੇ ਗੂੜੇ ਗੱਡੀ ਤੇ ਚਾਹੀਦੀ ਆ ਤਾਂ ਦੱਸ ਦਿਓ ਸਾਨੂੰ। ਓਏ ਹੌਲੀ ਭਰਾਵਾ, ਇਹ ਟਾਇਰ ਦੇ ਹੱਥ ਚੁੱਕ ਕੇ ਜਾਂਦਾ ਹੁੰਦਾ ਇਹ। ਗੱਡੀਆਂ ਆਉਂਦੇ ਆ। ਓਏ ਡੇਗਦਾ ਵੀ ਭੈਣ ਦੇ ਲੱਤਾਂ ਨਾਲ ਬਾਹਰ ਨਿਕਲਦੀ। ਤੂੰ ਹੌਲੀ ਹੌਲੀ ਚੱਲ। ਹੌਲੀ ਹੌਲੀ ਭਰਾਵਾ। ਭੈਣ ਇੱਕ ਪਾਸੇ ਟਾਇਰ ਤੇ ਚੱਕਿਆ ਜਾਂਦਾ ਹੁੰਦਾ ਇਹਦਾ। ਆ ਗੱਡੀ ਓਏ ਉਖਲੀ ਚ ਮਰ ਆਇਆ ਏ। ਹੌਲੀ ਭੈਣ ਦਾ ਉਖਲੀ ਤੋਂ। ਆ ਵੇਖ ਸਾਡੀ ਗੱਡੀ ਨਵੀਂ। ਚੱਲ ਜਿੰਨੂੰ ਬਣਾ ਦੇ ਜਹਾਜ਼। ਚੱਲ ਚੱਲ ਭਜਾ ਦੇ। ਚੰਡੀਗੜ੍ਹ ਜਾਣਾ, ਚੰਡੀਗੜ੍ਹ ਬਣਾ ਦੇ ਨੇਰੀ।
ਹੋ ਗਿਆ।
ਬਾਈ
ਆਵੇ ਸਾਲਿਆ, ਫੇਰ ਹੁਣ ਤਾਂ ਹੀ ਕਹਿੰਦਾ ਸਾਲਿਆ, ਤਾਂ ਹੀ ਕਹਿੰਦਾ।
ਬਾਈ ਆ ਬਾਈ, ਸਾਡੀ ਗੱਡੀ ਪੈਂਚਰ ਹੋ ਗਈ ਆ।
ਫੇਰ ਹੁਣ ਹੁਣ ਕਿਵੇਂ ਕਰਕੇ, ਹੁਣ ਕਿਵੇਂ ਪਿੱਛੇ ਮੁੜ ਚਲ ਗਏ
ਪਿੱਛੇ ਨਾ ਮੁੜ ਚੱਲੀਏ, ਹਵਾ ਉੱਤੇ ਭਰੀ ਨਹੀਂ ਹੁੰਦੀ।
ਬਾਈ? ਪੈਂਚਰ ਹੈ ਫੇਰ, ਪੈਂਚਰ ਹੈ ਫੇਰ।
ਹੈਂ, ਮੋੜ ਲਾ ਫਿਰ,
ਪਿੱਛੇ ਚੱਲ, ਤੂੰ ਚੰਗਾ ਰਹੇਗਾ, ਮੰਨ ਜਾ ਮੇਰੀ ਗੱਲ।
ਮੋੜ ਫਿਰ। ਬਈ ਆ ਗੱਡੀ ਸਾਡੀ ਪੈਂਚਰ ਹੋ ਗਈ,
ਆਹ ਦੇਖੀ ਸਾਲਿਆ,
ਤਾਂ ਹੀ ਖਿੱਚਦੀ ਸੀ ਓਏ।
ਤਾਂ ਹੀ ਕਹਿੰਦੀ ਸੀ।
ਚੱਲ ਭਰਾਵਾ ਮੋੜ ਲਾ ਵਤਨਾਂ ਵੱਲ ਨੂੰ।
ਟਰੈਕਟਰ ਲਿਆਵਾਂਗੇ, ਟਰੈਕਟਰ ਇੱਥੇ ਬੈਠੀ ਐ ਬੜੇ।
ਹਾਂ ਇੱਧਰ ਹੀ ਬੈਠੂੰਗਾ। ਕੋਨੇ ਤੋਂ ਬਾਏ ਵਿਖਾ ਲੈਂਦੇ ਕੋਨੇ ਕੋਲੋਂ। ਹੁਣ ਆਪਣੇ ਵਤਨਾਂ ਨੂੰ ਵਾਪਸ ਮੁੜ ਚੱਲੀਏ, ਬਹੁਤ ਵਾਟ ਆ ਗਏ। ਲੈ ਵੀ ਮਿੱਤਰੋ, ਆਪਾਂ ਚੱਲੇ ਆ ਵਾਪਸ। ਸਾਡੀ ਗੱਡੀ ਹੋ ਗਈ ਆ ਪੈਂਚਰ। ਭੈਣ ਚੋ ਭੱਜਦਾ ਬੜਾ ਓਏ। ਹਟ ਜਾ, ਮੈਨੂੰ ਬਹਿ ਜਾਂਦੀ ਭੈਣ ਨੇ ਕਿਤੇ ਵੇਖੀ।
ਜੋ ਦੂਜੀ ਵਾਰ ਦੂਜੀ ਤੇ ਬਹਿ ਜਾ।
ਇੱਧਰ ਹੀ ਆ। ਚੱਲ ਬਈ।